ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪੱਟੀ ਸਾਹਿਬ, ਆਪਾਂ ਕੱਲ ਵੀ ਗੱਲ ਕੀਤੀ ਸੀਗੀ ਤਰਨਤਾਰਨ ਜ਼ਿਮਨੀ ਚੋਣ ਬਾਰੇ ਵੀ ਇਸ ਤਰ੍ਹਾਂ ਦੇ ਸਰਵੇ ਜਿਹੜੇ ਆ ਉਹ ਸਾਹਮਣੇ ਆਏ ਆ, ਪਰ ਇੱਕ ਗੱਲ ਹੋਰ ਵੇਖਣ ਨੂੰ ਮਿਲਦੀ ਆ, ਭਾਵਾਂ ਇਹਨੂੰ ਆਪਾਂ ਤਰਨਤਾਰਨ ਨਾਲ ਜੋੜ ਲਈਏ, ਭਾਵਾਂ ਇਹਨੂੰ ਅਸੀਂ ਆਪਣੀ ਸਿਆਸਤ ਦੇ ਨਾਲ ਜੋੜ ਲਈਏ, ਕਿੱਕਲੀਆਂ ਦਾ ਇੱਕ ਦੌਰ ਜਿਹੜਾ ਜਿਹੜਾ ਵੀਹ ਸੌ ਬਾਈ ਦੇ ਵਿੱਚ ਸ਼ੁਰੂ ਹੋਇਆ ਸੀਗਾ, ਉਹ ਹਾਲੇ ਤੱਕ ਨਿਰੰਤਰ ਜਾਰੀ ਆ। ਹੁਣ ਇਸ ਕਿੱਕਲੀਆਂ ਦੇ ਪਿੜ ਦੇ ਵਿੱਚ, ਇਸ ਕਿੱਕਲੀ ਮੁਕਾਬਲੇ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਜਿਹੜੇ ਆ ਉਹ ਵੀ ਨਿੱਤਰ ਗਏ ਆ, ਲੋਕ ਇਹਦਾ ਆਨੰਦ ਲੈ ਰਹੇ ਆ। ਆਪਾਂ ਕੱਲ ਵੀ ਗੱਲ ਕੀਤੀ ਸੀਗੀ ਵੀ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੂਰ ਕਰਾਉਣੀਆਂ ਜਾਂ ਇਹ ਕਿੱਕਲੀਆਂ ਸੁਣ ਕੇ ਜਾਂ ਇਹਨਾਂ ਦਾ ਜਿਹੜਾ ਜੁਮਲੇਬਾਜ਼ੀ ਆ ਜਾਂ ਜਿੱਦਾਂ ਦੇ ਇੱਕ ਦੂਜੇ ਉੱਤੇ ਤੰਜ਼ ਕੱਸਦੇ ਆ ਉਹਨੂੰ ਸੁਣ ਕੇ ਆਨੰਦ ਲੈਣਾ, ਇਹ ਜਿਹੜੀ ਗੱਲ ਸਮਝ ਤੋਂ ਬਾਹਰ ਆ। ਇਹ ਤੋਂ ਇਲਾਵਾ ਆਪਾਂ ਅੱਜ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ ਬਈ ਡੀਆਈਜੀ ਭੁੱਲਰ ਬਰਖਾਸਤ ਜਿਹੜੇ ਇਸ ਵਕਤ ਆ, ਬਈ ਉਹਨਾਂ ਦੇ ਉੱਤੇ ਹੁਣ ED ਜਿਹੜੀ ਆ ਉਹ ਵੀ ਸ਼ਿਕੰਜਾ ਕਸੇਗੀ। ਕੁਝ ਜਿਹੜੇ ਉਹਨਾਂ ਦੇ ਬੇਨਾਮੀਆਂ ਪ੍ਰਾਪਰਟੀਆਂ ਨੇ ਉਹਦੇ ਬਾਰੇ ਵੀ ਤੁਹਾਤੋਂ ਸਮਝਾਂਗੇ, ਔਰ ਇਹਦੇ ਨਾਲ ਹੀ ਆਪਾਂ ਸਮਝਣ ਦੀ ਇਹ ਵੀ ਕੋਸ਼ਿਸ਼ ਕਰਾਂਗੇ ਬਈ ਦੀਵਾਲੀ ਕਿੰਜ ਮਨਾਈ ਦੀ ਹੈ। ਮੇਰੇ ਕਹਿਣ ਤੋਂ ਭਾਵ ਇਹ ਇਸ ਕਰਕੇ ਆ ਬਈ ਦੀਵਾਲੀ ਮਨਾਉਣ ਨੂੰ ਲੈ ਕੇ ਭਾਜਪਾ ਦੇ ਵਿੱਚ ਇੱਕ ਜੰਗ ਜੀ ਛਿੜ ਗਈ ਆ। ਦਿੱਲੀ ਦੇ ਭਾਜਪਾ ਦੇ ਆਗੂ ਆ ਆਰਪੀ ਸਿੰਘ, ਉਹ ਕਹਿੰਦੇ ਵੀ ਮੈਂ ਉਦੋਂ ਤੱਕ ਦੀਵਾਲੀ ਨਹੀਂ ਮਨਾਉਣੀ ਜਦੋਂ ਤੱਕ ਬੰਦੀ ਸਿੰਘ ਜਿਹੜੇ ਆ ਰਿਹਾ ਨਹੀਂ ਹੁੰਦੇ। ਅਚਾਨਕ ਹੇਜ ਜਿਹੜਾ ਜਾਗਿਆ ਬੰਦੀ ਸਿੰਘਾਂ ਦੇ ਪ੍ਰਤੀ, ਇਹਦੇ ਪਿੱਛੇ ਕੀ ਕਾਰਨ ਹੈ? ਪਰ ਸਭ ਤੋਂ ਪਹਿਲਾਂ ਆ ਜਿਹੜਾ ਕਿੱਕਲੀ ਮੁਕਾਬਲਾ ਸ਼ੁਰੂ ਹੋਇਆ ਪੰਜਾਬ 'ਚ, ਪੱਟੀ ਸਾਹਿਬ ਇਹਦੇ ਬਾਰੇ ਕੁਝ ਦੱਸੋ।
ਪਹਿਲੀ ਗੱਲ ਤਾਂ ਮੈਂ ਦੱਸ ਦਿਆਂ ਵੀ ਕਿੱਕਲੀ ਕਲੀਰ ਦੀ ਵਾਰੀ ਨਹੀਂ ਆਉਣੀ ਸੁਖਬੀਰ ਦੀ, ਚਿੱਟਾ ਵਿਕਾਈ ਦਾ ਤੇ ਫਿਰ ਮਜੀਠੀਆ ਫਸਾਈ ਦਾ, ਇਹ ਗੱਲਾਂ ਕੋਈ ਸੁਖਬੀਰ ਮੁੱਖ ਮੰਤਰੀ ਲੈਵਲ ਦੀ ਗੱਲਾਂ ਹੀ ਬਿਲਕੁਲ। ਮੁੱਖ ਮੰਤਰੀ ਦੇ ਮੁਖਾਰ ਬਿੰਦ ਤੋਂ ਨਿਕਲਿਆ ਹੋਇਆ ਹਰ ਸ਼ਬਦ ਉਹ ਹੋਣਾ ਚਾਹੀਦਾ ਵਾ ਜਿਹੜਾ ਸੂਬੇ ਨੂੰ ਸਮਰਪਿਤ ਹੋਵੇ। ਇਹ ਤੁਸੀਂ ਇੱਕ ਪਰਿਵਾਰ ਨੂੰ ਸਮਰਪਿਤ ਕਰ ਰਹੇ ਹੋ ਆਪਣੀ ਗੱਲ ਕਿੱਕਲੀ ਕਲੀ ਪਾ ਕੇ, ਤੇ ਕੰਚਨਪ੍ਰੀਤ ਕੌਰ ਜਿਹੜੀ ਆ ਉਹਦਾ ਜਵਾਬ ਦੇ ਰਹੀ ਹੈ ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਹੈ।
ਬੇਟੀ ਹੈ।
ਕੀ ਕਰੋਗੇ ਤੁਸੀਂ ਇੱਥੇ? ਮੁੱਖ ਮੰਤਰੀ ਨੂੰ ਚਾਹੀਦਾ ਸੀ ਉੱਥੇ ਮੁੱਦੇ ਪੰਥਕ ਲੈ ਕੇ ਆਉਂਦੇ, ਉੱਥੇ ਮੁੱਦੇ ਪੰਜਾਬ ਦੇ ਲੈ ਕੇ ਆਉਂਦੇ, ਉੱਥੇ ਕੇਂਦਰ ਨੂੰ ਕੀਤੀ ਜਾਂਦੀ ਵਿਤਕਰੇਬਾਜ਼ੀ ਲੈ ਕੇ ਆਉਂਦੇ, ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰਦੇ ਵੀ ਪੰਜਾਬ ਕੀ ਚਾਹੁੰਦਾ ਵਾ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਵਾ, ਉਹ ਗੱਲ ਕਰਦੇ। ਇਹਦਾ ਮਤਲਬ ਤੁਹਾਡੇ ਕੋਲੇ ਪੰਜਾਬ ਬਾਰੇ ਕੋਈ ਗੱਲ ਕਰਨ ਨੂੰ ਹੈ ਹੀ ਨਹੀਂ, ਤੁਸੀਂ ਕਿੱਕਲੀਆਂ ਪਾ ਕੇ ਤੇ ਆਪਣੀ ਜਿਹੜੀ ਐਂਟਰਟੇਨਮੈਂਟ ਕਰਕੇ ਤੇ ਗਾਂਹ ਜਾਂਦੇ ਹੋ। ਲੋਕ ਮਖੌਲ ਕਰਦੇ ਨੇ।
ਲੋਕ ਮਖੌਲ ਕਰਦੇ ਨੇ ਵੀ ਜੇ ਮੁੱਖ ਮੰਤਰੀ ਆਇਆ ਹੀ ਆਇਆ ਤੇ ਇੱਥੇ ਆ ਕੇ ਕਿੱਕਲੀ ਪਾ ਕੇ ਗਾਂਹ ਗਿਆ, ਤੂੰ ਪਾਈ ਜਾ ਕਿੱਕਲੀਆਂ, ਸਾਨੂੰ ਤੇਰੀ ਕਿੱਕਲੀਆਂ ਕੋਈ ਕੋਈ ਲੈਣਾ ਦੇਣਾ ਨਹੀਂ। ਸਾਨੂੰ ਲੈਣਾ ਦੇਣਾ ਤੇ ਇਹ ਆ ਵੀ ਸਾਡੇ ਪੰਜਾਬ ਦਾ ਵਿਕਾਸ ਕਰੋ ਹੋਊਗਾ, ਸਾਡੇ ਲੋਕਾਂ ਨੂੰ ਰੁਜ਼ਗਾਰ ਕਰਨ ਮਿਲੂਗਾ। ਬੇਰੁਜ਼ਗਾਰ ਜਿਹੜੇ ਵੀਰ ਨੇ ਲੱਖਾਂ ਰੁਪਏ ਖਰਚ ਕੇ ਧੋਖੇ ਦਾ ਸ਼ਿਕਾਰ ਹੋ ਕੇ ਭੇਜਣਾ ਉਹਨਾਂ ਨੂੰ ਕੈਨੇਡਾ ਹੁੰਦਾ ਤੇ ਭੇਜ ਦਿੰਦੇ ਰਸ਼ੀਆ, ਜਿੱਥੇ ਉੱਥੇ ਆਰਮੀ ਦੇ ਵਿੱਚ ਧੱਕ ਦਿੱਤਾ ਜਾਂਦਾ ਉਹਨਾਂ ਨੂੰ। ਕਿੰਨੇ ਮੁੰਡੇ ਸਾਡੇ ਮਾਰੇ ਗਏ ਨੇ ਉੱਥੇ, ਉਸ ਪਾਸੇ ਕੋਈ ਖਿਆਲ ਨਹੀਂ ਗਿਆ, ਉਹਦੀ ਤੇ ਗੱਲ ਹੀ ਨਹੀਂ ਕਰਦੇ। ਅੱਜ ਮੈਂ ਪੜ੍ਹ ਰਿਹਾ ਸੀ ਅੱਠ ਮੁੰਡੇ ਸਾਡੇ ਤਜਾਕਿਸਤਾਨ ਚਲੇ ਗਏ ਨੇ, ਜਿੱਥੇ ਠੰਡ ਬੜੀ ਹੈ ਕਜ਼ਾਕਿਸਤਾਨ ਦੇ ਵਿੱਚ। ਭੇਜਣਾ ਕਿਤੇ ਹੋਰ ਸੀਗਾ ਤੇ ਭੇਜ ਕਿਤੇ ਹੋਰ ਦਿੱਤਾ, ਕਹਿਤਾ ਤੁਹਾਨੂੰ ਉੱਥੇ ਡਰਾਈਵਰ ਦੀ ਨੌਕਰੀ ਮਿਲ ਜੂਗੀ, ਆਸਟ੍ਰੇਲੀਆ ਚਲ ਜਾਓਗੇ ਤੁਸੀਂ। ਕਜ਼ਾਕਿਸਤਾਨ 'ਚ ਭੇਜਤਾ ਜਿੱਥੇ ਉਹਨਾਂ ਵਿਚਾਰਿਆਂ ਨੂੰ ਰੋਟੀ ਵੀ ਮੁਸ਼ਕਲ ਹੋਈ ਹੈ,
ਬਿਲਕੁਲ।
ਬਰਫ਼ 'ਚੋਂ ਰਹਿ ਨਹੀਂ ਸਕਦੇ। ਇਹ ਗੱਲਾਂ ਇਹ ਕਰਨ ਵਾਲੀਆਂ ਵੀ ਇਸ ਦੇ ਵਾਸਤੇ ਕਾਨੂੰਨ ਬਣਾ ਕੇ ਕੀ ਕਾਰਵਾਈ ਕਰ ਰਹੇ ਹਾਂ, ਧੋਖੇਬਾਜ਼ ਏਜੰਟਾਂ ਦੇ ਖਿਲਾਫ ਅਸੀਂ ਕੀ ਕਾਰਵਾਈ ਕਰ ਰਹੇ ਹਾਂ, ਮਾਫੀਆ ਰਾਜ ਦੇ ਖਿਲਾਫ ਕੀ ਕਾਰਵਾਈ ਕਰ ਰਹੇ ਹਾਂ। ਮਾਫੀਆ ਪਨਪ ਰਿਹਾ ਵਾ ਤੇ ਸਰਕਾਰ ਦੇ ਆਗੂ ਜਿਹੜੇ ਨੇ ਉਹਦੀ ਪੁਸ਼ਤ ਨਹੀਂ ਕਰ ਰਹੇ, ਐਮਐਲਏ ਵੀ ਕਰ ਰਹੇ ਤੇ ਕਈ ਮਿਨਿਸਟਰ ਵੀ ਕਰ ਰਹੇ। ਡੀਜੀਪੀ ਸਾਡੀ ਜਿਹੜੀ ਪੰਜਾਬ ਪੁਲਿਸ ਦੇ ਪੱਲੇ ਕੋਈ ਨਹੀਂ ਹੈਗਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦੀ ਕਿੱਕਲੀ ਤੇ ਕੋਈ ਗੱਲ ਨਹੀਂ ਹੈਗੀ, ਕਿੱਕਲੀਆਂ ਜਿੰਨੀ ਮਰਜ਼ੀ ਪਾਈ ਜਾਓ ਤੁਸੀਂ, ਏਦਾਂ ਕਰੋ ਦੋ ਸਾਲ
ਇਹ ਕਿੱਕਲੀ ਇਹਨਾਂ ਦੀ ਚੰਗੀ ਲੱਗੀ ਸੀਗੀ ਪੱਟੀ ਸਾਹਿਬ, ਦੋ ਹਜ਼ਾਰ ਬਾਈ ਦੇ ਵਿੱਚ ਕਿੱਕਲੀ ਦਾ ਲੋਕਾਂ ਆਨੰਦ ਵੀ ਲਿਆ। ਉਦੋਂ ਏਦਾਂ ਲੱਗਦਾ ਸੀਗਾ ਵੀ ਜਦੋਂ ਇਹ ਸਰਕਾਰ ਦੇ ਵਿੱਚ ਆਉਣਗੇ ਤਾਂ ਬਹੁਤ ਸਾਰੇ ਜਿਹੜੇ ਮਸਲੇ ਜਿਹੜੇ ਲਟਕਦੇ ਆਉਂਦੇ ਆ ਹੱਲ ਹੋ ਜਾਣਗੇ, ਪਰ ਹੁਣ ਇਹ ਜਿਹੜੀਆਂ ਕਿੱਕਲੀਆਂ ਸੁਣਾਈਆਂ ਜਾ ਰਹੀਆਂ ਜਾਂ ਕੰਚਨਪ੍ਰੀਤ ਮੈਡਮ ਵੀ ਜਿਹੜੇ ਉਹ ਭੈਣ ਜੀ ਹੋਣੀ ਸੁਣਾ ਰਹੇ ਕਿੱਕਲੀਆਂ, ਇਹ ਉਸ ਇਲਾਕੇ ਨੂੰ ਸੰਬੋਧਨ ਕਰਦੇ ਆ ਜਿੱਥੋਂ ਆਪਾਂ ਰੋਜ਼ ਪੜ੍ਹਦੇ ਆ ਜੀ ਚਿੱਟਾ ਆ ਗਿਆ, ਡਰੱਗ ਆ ਗਈ, ਦੂਜਾ ਅਸਲਾ ਆ ਗਿਆ।
ਜਿਹੜੀ ਕਿੱਕਲੀ ਤੁਸੀਂ ਦੋ ਹਜ਼ਾਰ ਬਾਈ ਦੀ ਗੱਲ ਲੋਕਾਂ ਨੇ ਆਨੰਦ ਹੀ ਮਾਣਿਆ ਬਸ, ਹੋਰ ਕੁਛ ਨਹੀਂ ਕੀਤਾ। ਲੋਕ ਉਦੋਂ ਵੀ ਨਾਰਾਜ਼ ਸੀ ਵੀ ਗੱਲ ਮੁੱਦਿਆਂ ਪੰਜਾਬ ਦੀ ਗੱਲ ਕਰੋ ਤੁਸੀਂ, ਪੰਜਾਬ ਦੇ ਮੁੱਦੇ ਕੀ ਨੇ। ਚਲੋ ਕੰਚਨਪ੍ਰੀਤ ਤੇ ਜੇ ਵਿਚਾਰੀ ਦਾ ਨਾ ਕੋਈ ਸਿਆਸੀ ਪਿਛੋਕੜ ਹੈ, ਨਾ ਉਹਨੂੰ ਸਿਆਸਤ ਬਾਰੇ ਜਾਣਕਾਰੀ, ਉਹਨੇ ਜਵਾਬ ਹੀ ਦਿੱਤਾ ਸਿਰਫ ਮੁੱਖ ਮੰਤਰੀ ਦੀ ਕਿੱਕਲੀ ਦਾ, ਬਾਕੀ ਉਹਨੇ ਵਿਚਾਰੀ ਨੇ ਕੁਛ ਨਹੀਂ ਕੀਤਾ। ਇਸ ਕਰਕੇ ਚਲੋ ਉਹਦੀ ਮਾਤਾ ਇਲੈਕਸ਼ਨ 'ਚ ਖੜੀ ਆ, ਆਪਣੀ ਮਾਤਾ ਦੀ ਕਵਰਿੰਗ ਉਮੀਦਵਾਰ ਵੀ ਕੰਚਨਪ੍ਰੀਤ ਆ।
ਅੱਛਾ ਜੀ।
ਜੇ ਖੁਦਾ ਨਾ ਖਾਸਤਾ ਉਹਨਾਂ ਦੇ ਕਾਗਜ਼ ਰੱਦ ਹੁੰਦੇ ਆ ਤੇ ਉਹਨਾਂ ਦੀ ਜਗ੍ਹਾ ਤੇ ਕੰਚਨਪ੍ਰੀਤ ਕੌਰ ਜਿਹੜੀ ਆ ਉਹ ਇਲੈਕਸ਼ਨ ਲੜੇਗੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦੀ ਮੈਂ ਸੋਚਦਾ ਵੀ ਅਸਫਲ ਫੇਰੀ ਰਹੀ ਆ। ਤੁਸੀਂ ਉੱਥੇ ਸਟੇਜ ਚਲਾ ਕੇ ਸਟੇਟ ਕੀਤੀ ਆ, ਸਟੇਟ ਨਹੀਂ ਚਲਾਈ ਤੁਸੀਂ। ਇਹ ਇਲਾਕਾ ਲੋਕ ਦੁਖੀ ਨੇ ਇੱਥੋਂ, ਪੁਲਿਸ ਵਧੀਕੀਆਂ ਤੋਂ ਦੁਖੀ ਨੇ, ਉਹਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉਹ ਇਨਸਾਫ ਚਾਹੁੰਦੇ, ਸਾਨੂੰ ਇਨਸਾਫ ਦਿੱਤਾ ਜਾਵੇ, ਉਧਰ ਕਿਸੇ ਦਾ ਖਿਆਲ ਨਹੀਂ ਹੈਗਾ।
ਇਸ ਇਲਾਕੇ ਨੂੰ ਮਿੰਨੀ ਖਾਲਿਸਤਾਨ ਵੀ ਕਿਹਾ ਜਾਂਦਾ ਵਾ। ਇੱਥੋਂ ਦੇ ਲੋਕਾਂ ਦੀਆਂ ਮੰਗਾਂ ਬਹੁਤੀਆਂ ਵੱਡੀਆਂ ਨਹੀਂ ਹੈਗੀਆਂ। ਮੈਨੂੰ ਮਨਿੰਦਰ ਸਿੰਘ ਐਡਵੋਕੇਟ ਹਾਈ ਕੋਰਟ ਦੇ ਹੈਗੇ ਨੇ, ਬੇਸਿਕਲੀ ਉਹ ਪੱਟੀ ਦੇ ਰਹਿਣ ਵਾਲੇ ਪਿੱਛੋਂ, ਉਹਨਾਂ ਦਾ ਫੋਨ ਆਉਂਦਾ ਵੀ ਮੇਰੀ ਰਸਾਈ ਤੁਹਾਨੂੰ ਪਤਾ ਵੀ ਕਾਂਗਰਸ 'ਚ ਕਾਫੀ ਹੈਗੀ, ਮੈਂ ਟਿਕਟ ਲੈ ਕੇ ਉੱਥੋਂ ਚੋਣ ਲੜ ਵੀ ਸਕਦਾ ਸੀ, ਲੇਕਿਨ ਮੈਂ ਇੱਕ ਗੱਲ ਲੋਕਾਂ ਨੂੰ ਕਹੀ ਸੀ, ਜੇ ਮੈਂ ਚੋਣ ਲੜਨੀ ਹੈ ਮੈਂ ਜਿੱਤ ਜਾਂਦਾ, ਮੈਂ ਤੁਹਾਡੀ ਸੇਵਾ ਕਰੂੰਗਾ, ਮੈਂ ਤੁਹਾਡੀਆਂ ਸੜਕਾਂ ਬਣਾਊਂਗਾ, ਤੁਹਾਡੇ ਰੁਜ਼ਗਾਰ ਦੀ ਗੱਲ ਕਰੂੰਗਾ, ਇੱਥੇ ਕੋਈ ਇੰਸਟੀਚਿਊਟ ਲੈ ਕੇ ਆਊਂਗਾ, ਮੈਂ ਮੇਰੇ ਕੋਲ ਕੱਟੀਆਂ ਵੱਛੀਆਂ ਮਾਰਨ ਤੇ ਤੁਹਾਡੇ ਘਰ ਅਫਸੋਸ ਕਰਨੇ ਆ ਜਾਣਾ। ਲੇਕਿਨ ਇਹਨਾਂ ਲੋਕਾਂ ਦੀ ਇੰਨੀ ਕੁ ਹੁੰਦੀ ਜੀ ਐਮ ਐਲ ਏ ਫਲਾਣੇ ਦੇ ਘਰ ਆ ਗਿਆ, ਬੜਾ ਟੌਰ ਇਹਦਾ, ਇਹਦੇ ਤੋਂ ਕੁਛ ਨਹੀਂ ਹੈਗਾ। ਇਸੇ ਕਰਕੇ ਨਾ ਕੋਈ ਸੜਕ ਰਿਪੇਅਰ ਹੋਈ ਆ, ਨਾ ਕੋਈ ਨਵੀਂ ਸੜਕ ਬਣੀ ਆ, ਨਾ ਕੋਈ ਨਵੀਂ ਇੰਸਟੀਚਿਊਟ ਲੱਗੀ ਆ। ਉਹ ਕਹਿੰਦੇ ਜੀ ਮੈਨੂੰ ਪਤਾ ਸੀ ਵੀ ਲੋਕਾਂ ਨੇ ਮੈਨੂੰ ਹੁੰਗਾਰਿਆ, ਲੋਕ ਸਿਰਫ ਇੱਥੋਂ ਤੱਕ ਹੀ ਵੀ ਸਾਡੇ ਘਰ ਐਮ ਐਲ ਏ ਆ ਗਿਆ, ਅਫਸੋਸ ਕਰਕੇ ਬੜੀ ਵੱਡੀ ਗੱਲ। ਬਿਕਰਮ ਸਿੰਘ ਮਜੀਠੀਆ ਦੀ ਮਜੀਠੇ ਤੋਂ ਕਾਮਯਾਬੀ ਦਾ ਵੱਡਾ ਕਾਰਨ ਹੀ ਇਹ ਆ, ਉਹ ਆਪਣੇ ਹਲਕੇ ਦੇ ਵਿੱਚ ਜੇ ਵਿਰੋਧੀ ਧਿਰ ਦੇ ਵੀ ਕੁਝ ਗਮੀ ਆ ਤਾਂ ਉੱਥੇ ਜਾ ਕੇ ਵੀ ਅਫਸੋਸ ਕਰ ਆਉਂਦਾ ਸੀ। ਲੇਕਿਨ ਅਸੀਂ ਕਹਿੰਦੇ ਉਹ ਵੀ ਕੰਮ ਕਰੋ, ਡਿਵੈਲਪਮੈਂਟ ਵੀ ਕਰੋ। ਮਜੀਠੀਏ ਨੇ ਆਪਣੇ ਰਾਜ ਦੇ ਵਿੱਚ ਅੰਮ੍ਰਿਤਸਰ ਤੋਂ ਲੈ ਕੇ ਮਜੀਠੀਆ ਜਿਹੜੀ ਸੀ ਉਹ ਡਬਲ ਸੜਕ ਬਣਾਤੀ, ਏਟ ਲੇਨ ਕਰਤੀ ਉਹਨੇ। ਇਸ ਕਰਕੇ ਇਹ ਹੋਰ ਹੀ ਜਿਹੜੀ ਸੜਕਾਂ ਬਣੀਆਂ ਉਹਨੇ ਕੁਝ ਹੋਰ ਕੰਮ ਕੀਤੇ ਕੀਤੇ ਕੰਮ ਆਪਣੇ ਹਲਕੇ ਦੇ ਵਿੱਚ। ਜਦੋਂ ਮਹਿਤੇ ਬਾਦਲ ਸਾਹਿਬ ਮੁੱਖ ਮੰਤਰੀ ਆਉਂਦੇ ਆ ਤੇ ਉੱਥੇ ਮਜੀਠੀਆ ਸਾਹਿਬ ਕਹਿੰਦੇ ਜੋ ਗ੍ਰਾਂਟਾਂ ਵੰਡਦੇ ਪਿੰਡਾਂ ਨੂੰ, ਉਹ ਕਹਿੰਦੇ ਮਜੀਠੇ ਦਾ ਵੀ ਖਿਆਲ ਰੱਖ ਲਓ, ਤੇ ਬਾਦਲ ਸਾਹਿਬ ਕਹਿੰਦੇ ਸਾਰੇ ਪੰਜਾਬ ਦੀਆਂ ਗ੍ਰਾਂਟਾਂ ਤੋਂ ਮਜੀਠੇ ਦਵਾਉਣੀਆਂ ਤੇ ਦੇ ਵੀ ਤੂੰ ਕਹਿੰਦਾ ਖਿਆਲ ਰੱਖ ਲਓ। ਇਹ ਬਾਦਲ ਸਾਹਿਬ ਦੇ ਸ਼ਬਦ ਆ। ਸਾਡੇ ਲੋਕਾਂ ਦੀ ਮੰਗ ਕੀ ਹੁੰਦੀ ਹੈ? ਸਾਡੇ ਲੋਕਾਂ ਦੀ ਮੰਗ ਕੋਈ ਵਿਕਾਸ ਦੀ ਹੈ ਹੀ ਨਹੀਂ। ਪ੍ਰਤਾਪ ਸਿੰਘ ਕੈਰੋਂ ਦੇ ਟਾਈਮ ਦੇ ਉੱਤੇ ਜਦੋਂ ਉਹ ਮੁੱਖ ਮੰਤਰੀ ਬਣੇ, ਉਹਨਾਂ ਆ ਕੇ ਪੱਟੀ 'ਚ ਇੱਕ ਇਕੱਠ ਕੀਤਾ ਤੇ ਉੱਥੇ ਜਿਹੜੇ ਇਸ ਇਲਾਕੇ 'ਚ ਸਮਗਲਰ ਬੜੇ ਹੋਏ ਨੇ,
ਹੂੰ
ਇਸ ਇਲਾਕੇ ਦੇ ਤਰਨ ਤਾਰਨ ਜ਼ਿਲ੍ਹੇ 'ਚ ਸਮਗਲਰ ਬਹੁਤ ਹੋਏ। ਖਾਲੜਾ ਥਾਣਾ ਹੋਇਆ, ਘਰਿੰਡਾ ਥਾਣਾ ਹੋਇਆ, ਝਬਾਲ ਥਾਣਾ ਹੋਇਆ, ਇਹ ਵਿਕਦੇ ਹੁੰਦੇ ਸੀਗੇ ਵੀ ਐਸ ਐਚ ਓ ਬੋਲੀ ਲਾ ਕੇ ਖਰੀਦਦੇ ਸੀ, ਮੈਂ ਐਸ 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 ਪੀ ਨੂੰ ਇੰਨੇ ਮਹੀਨੇ ਪੈਸੇ ਦੇਵਾਂਗਾ। ਥਾਣੇ ਵੇਚਦੇ ਸੀ। ਘਰਿੰਡੇ ਥਾਣੇ ਦੇ ਵਿੱਚ ਅਸ਼ੋਕ ਸ਼ਰਮਾ ਐਸ ਐਚ ਓ ਲੱਗਦੇ ਨੇ ਸਬ ਇੰਸਪੈਕਟਰ।
ਉਹਨਾਂ ਦਿਨਾਂ 'ਚ ਅੱਸੀ ਦੇ ਦਹਾਕੇ 'ਚ ਪੰਜਾਹ ਹਜ਼ਾਰ ਰੁਪਇਆ ਦੇ ਕੇ, ਪੰਜਾਹ ਹਜ਼ਾਰ ਰੁਪਇਆ ਕਿੰਨਾ ਬਣਦਾ ਤੁਸੀਂ ਹਿਸਾਬ ਲਾ ਲਓ।
ਪੰਜਾਹ ਲੱਖ ਮੰਨ ਲਓ।
ਹੁੰਦਾ ਕੀ ਹੈ ਵੀ ਉਹ ਐਸ ਐਚ ਓ ਬਦਲ ਜਾਂਦਾ, ਐਸ ਐਚ ਓ ਬਦਲ ਜਾਂਦਾ ਚਾਰ ਪੰਜ ਦਿਨ ਬਾਅਦ। ਹੁਣ ਐਸ ਐਚ ਓ ਸੋਚਦੇ ਪੰਜਾਹ ਹਜ਼ਾਰ ਦਿੱਤਾ ਆਪਾਂ, ਉਹ ਫਿਰ ਜਿੰਨੇ ਇਲਾਕੇ ਦੇ ਸਮਗਲਰ ਆ, ਛੋਟੇ ਆ ਵੱਡੇ, ਸਾਰੇ ਚੁੱਕ ਲੈਂਦੇ, ਹਵਾਲਾ ਸਾਰੀ ਭਰ ਗਈ। ਲੋਕ ਜਿਹੜੇ ਕਮਰੇ ਸੀ ਬਕਾਇਦਾ ਤੌਰ ਤੇ ਇਹਨਾਂ ਦੇ ਮੁਲਾਜ਼ਮਾਂ ਦੇ, ਉਹ ਵੀ ਭਰ ਗਏ, ਉੱਥੇ ਜਿਹੜੀ ਸੀ ਬਾਕੀ ਸਟੋਰੀ ਭਰ ਗਿਆ। ਫਿਰ ਉਹਦੀ ਜਿਹੜੀ ਲੋਕਾਂ ਦੀ ਜਿਹੜੀ ਬੈਰਕਾਂ ਸੀ, ਬੈਠਕਾਂ, ਉਹਨਾਂ 'ਚ ਜਾ ਕੇ ਬੰਦ ਕੀਤੇ। ਤੇ ਸ਼ੋਕ ਨੇ ਕੀ ਕੀਤਾ, ਉਹਨੇ ਆਪ ਨੂੰ ਗੱਲ ਸੁਣਾਈ ਸੀ ਵੀ ਮੈਂ ਕਿਸੇ ਤੋਂ ਦੋ ਹਜ਼ਾਰ, ਕਿਸੇ ਤੋਂ ਪੰਜ ਹਜ਼ਾਰ, ਜਿਹੋ ਜਿਹਾ ਸਮਗਲਰ, ਉਹੋ ਜਿਹੇ ਪੈਸੇ ਇਕੱਠੇ ਕਰਕੇ ਮੈਂ ਦੋ ਦਿਨਾਂ 'ਚ ਢਾਈ ਲੱਖ ਰੁਪਏ ਇਕੱਠਾ ਕੀਤਾ, ਮਤਲਬ ਢਾਈ ਕਰੋੜ ਇਕੱਠਾ ਕੀਤਾ ਉਹਨੇ, ਢਾਈ ਕਰੋੜ ਕਵਾਂਗੇ ਆਪਾਂ।
ਹੂੰ।
ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਮੈਨੂੰ ਬਕਾਇਦਾ ਤੌਰ ਤੇ ਐਸ ਐਸ ਪੀ ਕਹਿਣ ਲੱਗਾ ਵੀ ਅਸ਼ੋਕ ਕੁਮਾਰ ਤੇਰੀ ਬਦਲੀ ਲਾਈਨ 'ਚ ਕਰਤੀ। ਮੈਂ ਕਹਿੰਦਾ ਜੀ ਸਦਕੇ ਜੀ, ਕੋਈ ਗੱਲ ਨਹੀਂ, ਆਪਾਂ ਤਿਆਰ। ਕਹਿੰਦਾ ਆਪਾਂ ਢਾਈ ਲੱਖ ਜੇਬ 'ਚ ਪਾਇਆ, ਰਮਾਨ ਨਾਲ ਘਰ ਨੂੰ ਆ ਗਏ। ਏਦਾਂ ਹੀ ਥਾਣੇ ਵਿਕਦੇ ਸੀਗੇ ਬਕਾਇਦਾ ਤੌਰ ਤੇ ਵੀ ਦੱਸ ਤੂੰ ਕਿੰਨੀ ਬੋਲੀ ਦੇ, ਤੂੰ ਕਿੰਨੇ ਪੈਸੇ ਦਿੰਦਾ। ਤੇ ਇਸ ਇਲਾਕੇ ਦੇ ਸਮਗਲਰ ਜ਼ਿਆਦੇ ਸੀਗੇ ਤੇ ਫਿਰ ਫੜੇ ਕੇਸ ਵੀ ਜ਼ਿਆਦੇ ਬਣਨੇ ਆ, ਕੇਸ ਜਾਣੇ ਬਣੇ ਆ ਤੇ ਫਿਰ ਜੇਲ੍ਹਾਂ 'ਚ ਵੀ ਜਾਣਾ ਲੋਕਾਂ ਨੇ। ਤੇ ਕੈਰੋਂ ਸਾਹਿਬ ਜਦੋਂ ਪੱਟੀ ਆਏ, ਉਹਨਾਂ ਇਕੱਠ ਕੀਤਾ ਤੇ ਪੰਜਾਬ ਉਹਨਾਂ ਲੋਕਾਂ ਨੂੰ ਕਿਹਾ ਇੰਨੀ ਗੱਲ ਵੀ ਵੇਖੋ, ਜੱਟ ਸੁਹਾਗੇ ਤੇ ਚੜਿਆ ਮਾਣ ਨਹੀਂ ਹੁੰਦਾ, ਤੇ ਤੁਹਾਡੇ ਇਲਾਕੇ ਦਾ ਇੱਕ ਜੱਟ ਪ੍ਰਤਾਪ ਸਿੰਘ ਕੈਰੋਂ ਬਕਾਇਦਾ ਤੌਰ ਤੇ ਪੰਜਾਬ ਦਾ ਮੁੱਖ ਮੰਤਰੀ ਹੈ, ਪੰਜਾਬ ਦਾ ਬਾਦਸ਼ਾਹ। ਮੰਗੋ ਕੀ ਮੰਗਦੇ ਹੋ? ਕੋਈ ਮੈਡੀਕਲ ਕਾਲਜ ਮੰਗ ਲਓ, ਕੋਈ I T ਮੰਗ ਲਓ, ਕੋਈ ਕਾਲਜ ਹੋਰ ਮੰਗ ਲਓ, ਆਰਟਸ ਕਾਲਜ ਮੰਗ, ਕੁਛ ਮੰਗ ਲਓ। ਕੁਛ ਨਹੀਂ ਮੰਗਿਆ। ਮੰਗਿਆ ਕੀ? ਵੀ ਸਾਡੇ ਬੰਦੇ ਫੜੇ ਜਾਂਦੇ ਆ ਜੀ, ਇਹ ਸਮਗਲਰਾਂ ਦਾ ਏਰੀਆ ਵਾ, ਤੇ ਫੜੇ ਜਾਣ ਤੇ ਸਾਨੂੰ ਉਹਨਾਂ ਦੀ ਮੁਲਾਕਾਤ ਕਰਨ ਜਾਂਦੇ ਆ ਤੇ ਜੇਲ੍ਹ ਦੇ ਵਿੱਚ ਅੰਮ੍ਰਿਤਸਰ ਜਾਣਾ ਪੈਂਦਾ, ਉਹ ਸਾਨੂੰ ਕਾਫੀ ਦੂਰ ਪੈਂਦਾ, ਤੇ ਸਾਡੀ ਮਿਹਰਬਾਨੀ ਕਰਕੇ ਇੱਥੇ ਜੇਲ੍ਹ ਬਣਾ ਦਿਓ। ਤੇ ਕੈਰੋਂ ਸਾਹਿਬ ਕਹਿੰਦੇ ਪੁੱਟਿਆ ਪਹਾੜ ਤੇ ਨਿਕਲਿਆ ਚੂਹਾ, ਇੱਥੇ ਤੇ ਚੂਹੀ ਵੀ ਨਿਕਲੀ। ਕਹਿੰਦੇ ਯਾਰ ਤੁਹਾਡੀ ਮੰਗ ਟੇਢੀ ਵੀ ਹੈ ਤੇ ਬੜੀ ਛੋਟੀ ਆ, ਲੇਕਿਨ ਤੁਸੀਂ ਹੁਣ ਮੰਗ ਰੱਖੀ ਤੇ ਜੇਲ੍ਹ ਬਣੂਗੀ। ਤੇ ਪਹਿਲੀ ਪੰਜਾਬ 'ਚ ਸਬ ਜੇਲ੍ਹ ਜਿਹੜੀ ਬਣੀ ਸੀ ਉਹ ਪੱਟੀ ਜੇਲ੍ਹ ਬਣੀ ਸੀ।
ਸਬ ਡਿਵੀਜ਼ਨ, ਬਿਲਕੁਲ।
ਇਸ ਕਰਕੇ ਇਹਨਾਂ ਲੋਕਾਂ ਦੀਆਂ ਮੰਗਾਂ ਬਹੁਤੀਆਂ ਨਹੀਂ। ਜਿਹੜੇ ਐਡਵੋਕੇਟ ਮਨਿੰਦਰਜੀਤ ਸਿੰਘ, ਮਨਿੰਦਰ ਸਿੰਘ ਹੋਰੀ ਜਿਹੜੇ ਹੈਗੇ ਪੱਟੀ ਵਾਲੇ, ਉਹਨਾਂ ਦੇ ਕਹਿਣ ਦੇ ਮੁਤਾਬਕ ਬਿਲਕੁਲ ਠੀਕ ਗੱਲ ਉਹਨਾਂ ਦੀ। ਸਾਨੂੰ ਵਿਕਾਸ ਵਕੂਸ ਦੀ ਕੋਈ ਲੋੜ ਨਹੀਂ ਹੈਗੀ, ਸੜਕ ਟੁੱਟੀ ਟੁੱਟੀ ਰਹਿਣ ਦੇ ਕੋਈ ਨਹੀਂ। ਐਮ ਐਲ ਏ ਸਾਡੇ ਘਰ ਆ ਗਿਆ ਜੀ, ਐਮ ਐਲ ਏ ਸਾਡੇ ਘਰ ਆ ਗਿਆ ਜੀ, ਵੇਖੋ ਜੀ ਫਲਾਣੇ ਦੇ ਘਰ ਆ ਗਿਆ, ਸਾਡੇ ਘਰ ਆ ਗਿਆ, ਮੈਂ ਉਹਦੇ ਵਧੀਆ ਬੰਦਾ ਜੀ, ਉਹਨੂੰ ਵੋਟ ਪਾ ਦਿਓ ਤੁਸੀਂ।
ਲੇਕਿਨ ਐਤਕੀ ਕੁਛ ਉਹਦਾ ਵੱਖਰਾ ਪੱਖ ਚੱਲ ਰਿਹਾ। ਲੋਕ ਇਹ ਕਹਿੰਦੇ ਆ ਵੀ ਸੰਦੀਪ ਸਿੰਘ ਸੰਧੀ ਨੇ ਦੋ ਜਿਹੜੇ ਕਲੰਕ ਸੀ, ਜੋ ਗੰਦ ਸੀ ਸਾਡੀ ਕੌਮ ਦੇ ਖਿਲਾਫ, ਉਹ ਲਾਹੇ, ਮਗਰੋਂ ਲਾਹੇ ਸਨ,
ਹੂੰ
ਜਿੰਦਾ ਸਾਡਾ ਬੜਾ ਘਾਣ ਕੀਤਾ। ਉਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਚਰਚਾ ਪਾਈ ਜਾ ਰਹੀ ਹੈ ਵੀ ਲੋਕ ਜਿੱਥੇ ਮਰਜ਼ੀ ਤੁਰੇ ਫਿਰਨ, ਆਮ ਆਦਮੀ ਪਾਰਟੀ ਨੂੰ ਤੁਰੇ ਫਿਰਨਗੇ, ਉਹ ਬਕਾਇਦਾ ਅਕਾਲੀਆਂ ਤੁਰੇ ਫਿਰਨਗੇ, ਲੇਕਿਨ ਵੋਟ ਕਹਿੰਦੇ ਮਨਦੀਪ ਨੂੰ ਪੈਣੀ। ਜੇ ਮਨਦੀਪ ਉੱਥੋਂ ਜਿੱਤ ਜਾਂਦਾ ਵਾ ਤੇ ਉਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਦੇ ਸੁੱਟੀ ਜਾਊਗੀ, ਮੁੱਖ ਮੰਤਰੀ ਨੇ ਕੱਖ ਨਹੀਂ ਕੀਤਾ। ਤੇ ਕੁਝ ਜਿਹੜੇ ਸੁਲਝੇ ਹੋਏ ਲੋਕ ਉਹਨਾਂ 'ਚ ਇਹ ਵੀ ਆ ਵੀ ਹਰਮੀਤ ਤੇ ਨਸ਼ਿਆਂ ਦਾ ਵਪਾਰੀ ਹੈ ਜੀ,
ਹੂੰ ਇਹ ਮੁੱਖ ਮੰਤਰੀ ਸਾਹਿਬ ਹੁਣੀ ਪਹਿਲਾਂ ਜਦੋਂ ਵਿਰੋਧੀ ਧਿਰ 'ਚ ਹੁੰਦੇ ਸੀ, ਇਹ ਕਹਿੰਦੇ ਰਹੇ ਉਦੋਂ।
ਇਹਨੂੰ ਨਹੀਂ ਬਿਲਕੁਲ ਕਹਿੰਦੇ ਰਹੇ ਨੇ, ਇਹਨੂੰ ਮੌਤ ਦਾ ਸੌਦਾਗਰ ਵੀ ਕਿਹਾ, ਨਸ਼ਿਆਂ ਦਾ ਵਪਾਰੀ ਵੀ ਕਿਹਾ, ਲੋਕਾਂ ਦਾ ਕਾਤਲ ਵੀ ਕਿਹਾ। ਕਿਹੜਾ ਗੱਲ, ਕਿਹੜੀ ਗੱਲ ਨਹੀਂ ਕਹੀ ਇਹਨਾਂ ਨੇ। ਮਿਆਰ ਵੇਖੋ ਇਹਨਾਂ ਲੋਕਾਂ ਦਾ, ਫਿਰ ਅੱਜ ਉਹਨਾਂ ਨਾਲ ਖਲੋ ਕੇ ਤੁਸੀਂ ਇੱਕ ਨੋਮੀਨੇਸ਼ਨ ਪੇਪਰ ਦਾਖਲ ਕਰਾਉਂਦੇ। ਆਪਾਂ ਇਹੀ ਕਹਾਂਗੇ ਨਾ ਫਿਰ ਚੱਪਣੀ ਚ ਨੱਪ ਨੱਕ ਡੋਬ ਕੇ ਮਰ ਜੂ, ਤੁਹਾਡੇ ਕੋਲ ਕੁਛ ਨਹੀਂ ਰਹਿ ਗਿਆ। ਮਿਲ ਜਾਂਦੀ ਚੱਪਣੀ ਬਾਜ਼ਾਰੋਂ ਬਥੇਰੀ ਹੈ। ਤੁਹਾਡੇ ਆਪਣੇ ਵਰਕਰ ਨੇ, ਤੁਹਾਡੇ ਆਪਣੇ ਸਮਰਥਕ ਨੇ, ਕੋਈ ਸੁਚਾਰੇ ਜਿਹੜਾ ਸੁੱਚੇ ਚਿਹਰੇ ਵਾਲਾ ਵਾ, ਸਾਫ ਸੁਥਰੇ ਚਿਹਰੇ ਵਾਲਾ ਵਾ, ਉਹਦਾ ਕਲੰਕ ਨਹੀਂ ਲੱਗਾ ਕੋਈ, ਉਹਨੂੰ ਦੇ ਦਿਓ ਤੁਸੀਂ ਟਿਕਟ। ਐਡਵੋਕੇਟ ਕੋਮਲਜੀਤ ਸਿੰਘ ਹੁਣ ਖੜੇ ਹੀ ਨੇ, ਭਾਵੇਂ ਮੈਨੂੰ ਨਹੀਂ ਪਤਾ ਵੀ ਉਹ ਬਹੁਤੀ ਦੇਰ ਖੜੇ ਰਹਿਣਗੇ। ਜੇ ਖੜੇ ਰਹੇ ਤੇ ਦੋ ਚਾਰ ਹਜ਼ਾਰ ਦੇ ਵੋਟਰ ਲੈ ਜਾਂਦੇ ਆ ਤੇ ਉਹ ਨੁਕਸਾਨ ਆਮ ਆਦਮੀ ਪਾਰਟੀ ਦਾ ਕਿਸੇ ਹੋਰ ਦਾ ਨਹੀਂ ਹੋਣਾ।
ਤੇ ਭੱਟੀ ਸਾਹਿਬ, ਆਮ ਆਦਮੀ ਪਾਰਟੀ ਨੂੰ ਤਾਂ ਨੁਕਸਾਨ ਆ ਡੀਆਈਜੀ ਸਾਹਿਬ ਵਾਲੇ ਕੇਸ 'ਚ ਵੀ ਹੋਊਗਾ ਕਿ ਨਹੀਂ ਹੋਊਗਾ?
ਡੀਆਈਜੀ ਸਾਹਿਬ ਦੇ ਕੇਸ ਦੇ ਵਿੱਚ ਚਲੋ ਅਸੀਂ ਬਹੁਤਾ ਨਹੀਂ ਕਹਿੰਦੇ ਕੇਸ ਹੋਵੇ, ਕਿਉਂ ਤੁਹਾਨੂੰ ਪਤਾ ਹੀ ਵੀ ਪੰਜਾਬ ਪੁਲਿਸ ਦੇ ਵਿੱਚ ਭ੍ਰਿਸ਼ਟਾਚਾਰਾਂ ਭ੍ਰਿਸ਼ਟਾਚਾਰਾਂ ਦੀ ਲਾਈਨ ਲੱਗੀ ਪਈ, ਚੋਰ ਉਹ ਜਿਹੜਾ ਫੜਿਆ ਜਾਂਦਾ ਵਾ। ਭੁੱਲਰ ਸਾਹਿਬ ਦੇ ਫੜੇ ਜਾਣ ਤੋਂ ਬਾਅਦ ਵੀ ਇੱਥੇ ਬੜਾ ਕੁਝ ਹੋਇਆ। ਉਹਦੀ ਇਨਵੈਸਟੀਗੇਸ਼ਨ ਜੇ ਕਿਤੇ ਮੁੱਖ ਮੰਤਰੀ ਸਾਹਿਬ ਕਰਾ ਦੇਣ ਨਾ
ਹੂੰ
ਤੇ ਬੜਾ ਕੁਝ ਨਿਕਲ ਸਕਦਾ। ਮੈਨੂੰ ਇੱਕ ਵਿਦੇਸ਼ ਤੋਂ ਫੋਨ ਆਉਂਦਾ ਵੀ ਤੁਹਾਡੇ ਪੰਜਾਬ ਦੇ ਵਿੱਚ ਇੱਕ ਆਈਜੀ ਲੈਵਲ ਦਾ ਅਧਿਕਾਰੀ ਹੈ, ਉਹਨੇ ਬਕਾਇਦਾ ਤੌਰ ਤੇ ਇੱਕ ਮੱਛੀ ਦੇ ਵਪਾਰੀ ਕੋਲੋਂ ਕੋਈ ਨਜਾਇਜ਼ ਸਮਾਨ ਫੜਿਆ, ਉਹਨੂੰ ਛੱਡਣ ਦੇ ਬਦਲੇ ਤੋਂ ਕੋਈ ਪੰਜ ਕਰੋੜ ਰੁਪਇਆ ਲਿਆ, ਉਹਦੇ ਮੁੰਡੇ ਤੇ ਕੋਈ ਛੋਟਾ ਮੋਟਾ ਕੇਸ ਪਾਤਾ, ਉਹਨੂੰ ਛੱਡ। ਹੁਣ ਜੇ ਇਹ ਗੱਲ ਸੱਚੀ ਆ ਤੇ ਫਿਰ ਮੈਂ ਤਾਂ ਸੋਚੂੰਗਾ ਵੀ ਇੱਕ ਭੁੱਲਰ ਨਹੀਂ, ਇੱਥੇ ਕਈ ਇਹੋ ਜਿਹੇ ਭੁੱਲਰ ਬੈਠੇ ਨੇ ਜਿਹੜੇ ਇਹ ਕੰਮ ਕਰਦੇ।
ਆਪਾਂ ਉਦੋਂ ਗੱਲ ਕਰ ਰਹੇ ਸੀ ਨਾ ਨਰਿੰਦਰ ਸਿੰਘ ਹੋਰਾਂ ਨਾਲ,
ਹਾਂਜੀ ਹਾਂਜੀ।
ਉਹਨਾਂ ਵੀ ਇਹ ਗੱਲ ਕਹੀ ਸੀ, ਇਸ ਤਲਾਬ 'ਚ ਗੰਦੀਆਂ ਮੱਛੀਆਂ ਬਹੁਤ, ਜਿਹੜੀ ਚੰਗੀ ਉਹ ਖੁੱਡੇ ਲਾਈਨ ਲੱਗੀ, ਉਹਨੂੰ ਪੁੱਛਦੇ ਕੋਈ ਨਹੀਂ ਹੈਗਾ। ਨਸ਼ਿਆਂ ਵਾਲੀ ਫਾਈਲ ਜਸਵਿੰਦਰ ਸਿੰਘ ਹੋਰੀ ਡੀਜੀਪੀ ਕਿੰਨੀ ਵਾਰੀ ਮੰਗ ਚੁੱਕੇ, ਫਾਈਲ ਦਿੱਤੀ ਨਹੀਂ ਉਹਨੂੰ ਕਿਸੇ ਨੇ, ਪਤਾ ਨਹੀਂ ਇਹਨੇ ਬਖਸ਼ਣਾ ਨਹੀਂ ਕਿਸੇ ਨੂੰ। ਇਸ ਕਰਕੇ ਭੁੱਲਰ ਸਾਹਿਬ ਦੀ ਜਿਹੜੀ ਗੱਲ ਆ, ਭੁੱਲਰ ਸਾਹਿਬ ਦਾ ਭਾਵੇਂ ਬਹੁਤਾ ਅਸਰ ਉੱਥੇ ਨਾ ਪਵੇ, ਕਿਉਂ ਸਾਡਾ ਤੇ ਵਿਹਾਰ ਹੀ ਬਣ ਗਿਆ ਪੁਲਿਸ ਦੇ ਬਾਰੇ, ਤੇ ਸਾਡੇ ਬਾਰੇ ਵੀ ਚਰਚਾ ਹੁੰਦੀ, ਜਿੰਨ ਚਿਰ ਪੁਲਿਸ ਨੂੰ ਪੈਸੇ ਨਾ ਦੇ ਦਈਏ ਸਾਨੂੰ ਤਸੱਲੀ ਨਹੀਂ ਹੁੰਦੀ, ਸਾਡਾ ਕੰਮ ਹੋ ਜੂ।
ਨਹੀਂ, ਜਿੱਦਾਂ ਤੁਸੀਂ ਮੈਨੂੰ ਦੱਸਦੇ ਪਏ ਸੀ ਵੀ ED ਆ ਸਕਦੀ ਆ ਤੇ ਉਹ ਮਾਮਲਾ ਵੱਡਾ ਹੋ ਸਕਦਾ ਫਿਰ, ਕਿਉਂਕਿ ਹਜੇ ਇਲੈਕਸ਼ਨ ਨੂੰ ਤਾਂ ਟਾਈਮ ਪਿਆ ਵਾ।
ਦੇਖੋ, ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਹੁਣ ਤੱਕ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ ਪੰਜ ਆਈਪੀਐਸ ਅਫਸਰ ਹੋਰ ਫਸਦੇ ਨੇ।
ਅੱਛਾ ਜੀ।
ਸੀਬੀਆਈ ਉਹਨਾਂ ਦੀ ਜਾਂਚ ਕਰੇਗੀ। ਜੇ ਪੰਜ ਅਫਸਰ ਨੂੰ ਹੋਰ ਨੂੰ ਬੁਲਾਇਆ ਜਾਂਦਾ, ਪੁੱਛ ਪੜਤਾਲ ਕੀਤੀ ਜਾਂਦੀ, ਜੇ ਉਹਨਾਂ ਦਾ ਕੋਈ ਰੋਲ ਹੁੰਦਾ ਤੇ ਇਹ ਕੇਸ ਹੋਰ ਵੀ ਵੱਡਾ ਹੋ ਸਕਦਾ। ਡੀਜੀਪੀ ਨੂੰ ਜੇ ਪੁੱਛਿਆ ਇਸ ਬਾਰੇ ਵੀ ਤੁਸੀਂ ਕੀ ਕਹਿੰਦੇ ਹੋ, ਡੀਜੀਪੀ ਕਹਿੰਦਾ ਜੀ ਮਾਮਲਾ ਅਦਾਲਤ ਚ ਸੈਂਸੀਟਾਈਜ਼ ਆ, ਇਹਦੇ ਤੇ ਮੈਂ ਕੋਈ ਗੱਲ ਨਹੀਂ ਕਰਨੀ। ਬਣਦਾ ਵੀ ਇਹੀ ਸੀ, ਜਵਾਬ ਹੀ ਬਣਦਾ ਸੀ, ਆਪਣੀ ਖਲ ਬਚਾ ਲਈ ਇਹ ਗੱਲ ਕਹਿ ਕੇ। ਦੂਸਰੀ ਚੀਜ਼ ED ਦੀ ਗੱਲ ਆਪਾਂ ਜਿਹੜੀ ਕੀਤੀ ਹੈ, ਇਸ ਮਾਮਲੇ 'ਚ ED ਨੇ ਸੀਬੀਆਈ ਕੋਲੋਂ ਸਾਰੇ ਪ੍ਰੂਫ ਲੈ ਲਏ, ਉਹ ਕਾਪੀਆਂ ਲੈ ਲਈਆਂ ਤੇ ਉਹ ਇਹਨਾਂ ਦੇ ਖਿਲਾਫ ਹੁਣ ਭੁੱਲਰ ਦੇ ਖਿਲਾਫ ਮਨੀ ਲਾਂਡਰਿੰਗ ਦਾ ਕੇਸ ਦਰਜ ਕਰੇਗੀ। ਮਨੀ ਲਾਂਡਰਿੰਗ ਦਾ ਕੇਸ ਦਰਜ ਕਰਨ ਤੋਂ ਬਾਅਦ ਤੇ ਬਕਾਇਦਾ ਤੌਰ ਤੇ ਇਹਦੀ ਜਾਂਚ ਹੋਏਗੀ ਤੇ ਫਿਰ ED ਜਿਹੜੀ ਉਹ ਵਾਲ ਦੀ ਖੱਲ ਤੱਕ ਜਾਂਦੀ ਹੈ। ਇੰਨੀ ਬਰੀਕੀ ਨਾਲ ਜਾਂਚ ਹੋ ਗਈ, ਇਕਹੱਤਰ ਇਹਨਾਂ ਦੀਆਂ ਸੰਪਤੀਆਂ ਨੇ ਜਿਹੜੀਆਂ ਅਚਲ ਚੱਲ ਜਿਹੜੀਆਂ ਸੀਬੀਆਈ ਨੇ ਹੁਣ ਤੱਕ ਟ੍ਰੇਸ ਕੀਤੀਆਂ ਨੇ, ਉਹਨਾਂ ਦੀ ਅਜੇ ਜਾਂਚ ਹੋਣੀ। ਤੇ ਮੈਂ ਸੋਚਦਾ ਵੀ ਜਿਸ ਤਰੀਕੇ ਦੇ ਸੰਕੇਤ ਮਿਲਦੇ ਵੀ ਹੋ ਸਕਦਾ ਇਹਨਾਂ ਦੇ ਕੁਝ ਗਲਤ ਬੰਦਿਆਂ ਨਾਲ ਸੰਬੰਧ ਹੋ, ਕਿਉਂ ਗਲਤ ਬੰਦੇ ਜੇ ਕੰਮ ਕਰਦੇ ਪੈਸੇ ਦੇ ਕੇ ਛੱਡ ਦਿੰਦੇ ਆਪਾਂ, ਤੇ ਫਿਰ ਇੱਕ ਹੋ ਸਕਦੇ ਸੰਬੰਧ ਕਿਤੇ ਵੀ। ਪਰਮਿੰਦਰ ਸਿੰਘ ਕਿਤਨਾ ਵਾਂਗੂ ਜਿਵੇਂ ਕਹਿੰਦੇ ਵੀ ਹਰ ਥਾਣੇ ਕੋਲੋਂ ਮਹੀਨਾ ਆਉਂਦਾ ਸੀ ਇਹਨਾਂ ਨੂੰ, ਇੱਕ ਥਾਣੇ ਕੋਲੋਂ ਤੁਹਾਨੂੰ ਪੰਜਾਹ ਹਜ਼ਾਰ ਮਹੀਨਾ ਵੀ ਆ ਗਿਆ ਤੇ ਮੈਂ ਕਿਹਾ ਉੱਨੀ ਕੇ ਵੀਹ ਥਾਣੇ ਸੀ ਉਹ ਜ਼ਿਲ੍ਹੇ ਦੇ ਵਿੱਚ ਹੁਸ਼ਿਆਰਪੁਰ, ਕਿੰਨੇ ਪੈਸੇ ਬਣਦੇ ਨੇ ਮਹੀਨੇ ਦੇ?
ਸਹੀ ਗੱਲ।
ਤੇ ਜੇ ਕਿਤੇ ਇਹਨਾਂ ਦਾ ਸੰਬੰਧ ਕਿਤੇ ਥੋੜਾ ਜਿਹਾ ਵੀ ਸਾਬਤ ਹੋ ਗਿਆ ਵੀ ਇਹਨਾਂ ਦਾ ਜਿਹੜਾ ਸੀ ਉਹ ਅੱਤਵਾਦੀ ਵੱਖਵਾਦੀ ਕਿਸੇ ਜਥੇਬੰਦੀ ਸੰਬੰਧ ਆ, ਐਨ ਆਈ ਏ ਆ ਗਈ ਤੇ ਫਿਰ ਇਹਨਾਂ ਦਾ ਬਾਹਰ ਆਉਣਾ ਮੁਸ਼ਕਲ।
ਐਨ ਆਈ ਏ ਦੇ ਫਿਰ ਉੱਡ ਗਈ ਤਾਂ ਜਾਂਚ ਕਰੇਗੀ। ਐਨ ਆਈ ਏ ਨੂੰ ਕਿਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ, ਆਪਣੇ ਨਾਲ ਜਾਂਚ ਕਰ ਸਕਦੀ ਹੈ। ਇਸ ਕਰਕੇ ਭੁੱਲਰ ਸਾਹਿਬ ਦੀਆਂ ਮੁਸ਼ਕਲਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਹੋਰ ਵੱਧ ਸਕਦੀਆਂ ਨੇ। ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਉਹਨਾਂ ਨੂੰ ਜਾਂਚ ਦਾ ਸਮਾਂ ਇੱਕ ਸੌ ਅੱਸੀ ਦਿਨ ਮਿਲਣਾ ਵਾ। ਆਮ ਤੌਰ ਤੇ ਨੱਬੇ ਦਿਨ ਦਾ ਹੁੰਦਾ ਤੇ ਇੱਕ ਸੌ ਅੱਸੀ ਦਾ ਮਤਲਬ ਛੇ ਮਹੀਨੇ ਤੁਹਾਡੀ ਕੋਈ ਉੱਥੇ ਦਾਦ ਫਰਿਆਦ ਨਹੀਂ ਹੈਗੀ, ਤੁਹਾਨੂੰ ਕਿਸੇ ਨਹੀਂ ਪੁੱਛਣਾ। ਤੇ ਬਾਕੀ ਇਹ ਵੀ ਕਹਿ ਸਕਦੇ ਆ, ਤੁਹਾਨੂੰ ਪਤਾ ਹੀ ਆ ਵੀ ਸਾਡਾ ਸਿਸਟਮ ਕਿੱਡਾ ਵਧੀਆ ਵਾ, ਪੈਸਾ ਸੁੱਟੋ ਤਮਾਸ਼ਾ ਦੇਖੋ।
ਸਰ ਸਿਸਟਮ ਹੀ ਵਧੀਆ ਤੇ ਦਵਿੰਦਰ ਭੁੱਲਰ ਵਾਲਾ ਮਾਮਲਾ ਦੇਖ ਲਓ ਕਦੋਂ ਦਾ ਲਟਕਦਾ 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 ਹੀ ਆਉਂਦਾ, ਤੇ ਹੁਣ ਕਹਿੰਦੇ ਅਸੀਂ ਦੀਵਾਲੀ ਨਹੀਂ ਮਨਾਉਣੀ। ਪਹਿਲਾਂ ਤਾਂ ਇਹ ਦੱਸੋ ਵੀ ਦੀਵਾਲੀ ਮਨਾਈ ਦੀ ਕਿਵੇਂ ਆ, ਮਤਲਬ ਸਿਆਣਾ ਬੰਦਾ ਕਿਵੇਂ, ਤੁਸੀਂ ਕਿਵੇਂ ਦੀਵਾਲੀ ਮਨਾਉਂਦੇ ਹੋ, ਪਹਿਲਾਂ ਤਾਂ ਇਹੀ ਦੱਸਿਓ ਭੱਟੀ ਸਾਹਿਬ।
ਵੇਖੋ, ਪਹਿਲੀ ਗੱਲ ਤੇ ਦੀਵਾਲੀ ਮਨਾਉਣ ਦਾ ਮਤਲਬ ਹੁੰਦਾ ਕਿ ਅਸੀਂ ਕਿਸੇ ਪ੍ਰਕਾਰ ਦੀ ਖੁਸ਼ੀ ਨਹੀਂ ਮਨਾਉਣੀ। ਜਿਹੜੀ ਦੀਵਾਲੀ ਹੈ ਸਾਡੀ, ਜਿਹੜੀ ਦਰਬਾਰ ਸਾਹਿਬ ਦੀ ਦੀਵਾਲੀ ਆ, ਅੱਜ ਤੋਂ ਸੌ ਸਾਲ ਪਹਿਲਾਂ ਬਕਾਇਦਾ ਤੌਰ ਤੇ ਇੱਥੇ ਸਰਬੱਤ ਖਾਲਸੇ ਹੁੰਦੇ ਸੀ ਵਿਸਾਖੀ ਦੇ ਉੱਤੇ ਤੇ ਦੀਵਾਲੀ ਦੇ ਉੱਤੇ, ਤੇ ਸੰਗਤਾਂ ਦੇ ਜਿਹੜੇ ਪੈਂਡਿੰਗ ਮਾਮਲੇ ਸੀ ਉਹ ਨਿਪਟਾਏ ਜਾਂਦੇ ਸੀਗੇ, ਫੈਸਲੇ ਲੈ ਜਾਂਦੇ ਸੀ ਵੀ ਅਸੀਂ ਆਹ ਛੇ ਮਹੀਨੇ ਕੀ ਕਰਨਾ, ਤੇ ਉਹਨਾਂ ਨੂੰ ਫੈਸਲੇ ਲੈ ਕੇ ਤੇ ਉਹਨਾਂ ਨੂੰ ਪੂਰਨੇ ਪਾਏ ਜਾਂਦੇ ਸੀ, ਉਹਨਾਂ ਦੇ ਕੰਮ ਕੀਤਾ ਜਾਂਦਾ ਸੀ। ਹੁਣ ਤਾਂ ਅਸੀਂ ਆਉਣੇ ਆ ਲੱਖ ਦੀਵਾ ਜਗਾ ਦੇਂਗੇ ਅਸੀਂ ਜੀ, ਅਸੀਂ ਦੀਵੇ ਜਗਾਉਣ ਤੋਂ ਅੱਗੇ ਵੱਧਦੇ ਹੀ ਨਹੀਂ, ਅਸੀਂ ਗੱਲ ਹੀ ਨਹੀਂ ਕਰਦੇ, ਦੀਵੇ ਜਗਾ ਲਏ ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਹੋਰ ਕੁਛ ਨਹੀਂ ਕਰਨਾ। ਇਸ ਕਰਕੇ ਲੱਖ ਦੀਵਾ ਤੁਸੀਂ ਜਗਾ ਲਓ, ਕੋਈ ਕੋਈ ਗੱਲ ਨਹੀਂ ਜਗਾ ਲਓ, ਲੇਕਿਨ ਸਾਡੇ ਮੁੱਦੇ ਉੱਥੇ ਦੇ ਖੜੇ ਉੱਥੇ ਹੀ ਖੜੇ ਆ। ਅੱਗੇ ਕੀ ਸੀ, ਖਾਲਸਾ ਉਦੋਂ ਹੁੰਦਾ ਸੀ ਬਕਾਇਦਾ ਤੌਰ ਤੇ ਜਦੋਂ ਸਰਬੱਤ ਖਾਲਸਾ ਉੱਤੇ ਵਿਚਾਰ ਚਰਚਾ ਹੁੰਦੀ ਸੀਗੀ, ਡਿਸੀਜਨ ਜਿਹੜੇ ਉਹ ਸਰਬਸੰਮਤੀ ਨਾਲ ਲੈ ਜਾਂਦੇ ਸੀਗੇ, ਵਿਚਾਰ ਚਰਚਾ ਤੋਂ ਬਾਅਦ ਲੈ ਜਾਂਦੇ ਸੀਗੇ। ਹੁਣ ਤੇ ਜਥੇਦਾਰ ਆਊਗਾ, ਆਪਣਾ ਇੱਕ ਸੰਦੇਸ਼ ਪੜੂਗਾ, ਪੰਥਕ ਏਕਤਾ ਕਰਾ ਦਿਓ, ਪੰਜਾਬ ਸਰਕਾਰ ਨੂੰ ਚਾਰ ਗਾਲਾਂ ਕੱਢੂਗਾ, ਚਾਰ ਗਾਲਾਂ ਕੱਢੂਗਾ ਆਪਣੇ ਨੂੰ, ਕੇਂਦਰ ਸਰਕਾਰ ਨੂੰ, ਸ਼੍ਰੋਮਣੀ ਕਮੇਟੀ ਦੀ ਕਰੂਗਾ ਤਾਰੀਫ, ਨਾਲ ਜਿਹੜੀ ਆ ਬਕਾਇਦਾ ਤੌਰ ਤੇ ਅਕਾਲੀ ਦਲ ਦੀ ਤਾਰੀਫ ਕਰੂਗਾ, ਤੇ ਕੰਮ ਨਿਬੇੜ ਕੇ ਘਰੋਂ ਚੱਲ ਜੂਗਾ। ਉਦੋਂ ਬਾਅਦ ਕਿਤੇ ਪੁੱਛਣਾ ਨਹੀਂ ਜਥੇਦਾਰ ਦਾ ਸੰਦੇਸ਼ ਕੀ ਕਹਿੰਦਾ ਸੀ। ਏਦਾਂ ਨਹੀਂ ਕੰਮ ਚੱਲਦੇ। ਰੂਟ ਲੈਵਲ ਤੇ ਕੋਈ ਪ੍ਰੋਗਰਾਮ ਦੇਣਾ ਪੈਂਦਾ, ਲੋਕਾਂ ਦੀ ਸੁਣਨੀ ਪੈਂਦੀ ਹੈ, ਜੇ ਕੋਈ ਤਰੁੱਟੀ ਜੇ ਕੋਈ ਤਰੁੱਟੀ ਰਹਿ ਗਈ ਦੂਰ ਕਰਨੀ ਪੈਂਦੀ ਹੈ।
ਪਰ ਸਾਡੇ ਤੇ ਇੱਥੇ ਵੇਖ ਲਓ ਤੁਸੀਂ ਵੀ ਜਾ ਕੇ ਜਥੇਦਾਰ ਦੇ ਇੱਕ ਪੰਥ ਏਕਤਾ ਹੋਣੀ ਚਾਹੀਦੀ ਹੈ ਜੀ। ਅਕਾਲੀ ਦਲ ਬਾਦਲ ਨੂੰ ਮਜਬੂਰ ਕੀਤਾ ਜਾਣਾ ਚਾਹੀਦਾ ਜੀ। ਸ਼੍ਰੋਮਣੀ ਕਮੇਟੀ ਨਾਲ ਦੀ ਸੰਸਥਾ ਹੀ ਕੋਈ ਨਹੀਂ ਜੀ। ਸਾਡੇ ਮਾਨਯੋਗ ਰਜਿੰਦਰ ਸਿੰਘ ਐਡਵੋਕੇਟ ਪ੍ਰਧਾਨ ਨੇ, ਉਹਨਾਂ ਨੇ ਜਿੰਨਾ ਕੰਮ ਕੀਤਾ ਉਹ ਤੇ ਮੈਂ ਕਿਸੇ ਬਾਬੇ ਨਾਨਕ ਨੇ ਨਹੀਂ ਕੀਤਾ। ਇੱਥੋਂ ਤੱਕ ਸਿਫਤਾਂ ਕਰੀ ਜਾਣਗੇ ਬੈਠੇ ਉੱਥੇ, ਤੇ ਬਾਬੇ ਨਾਨਕ ਦੇ ਮੈਂ ਨਾ ਚਰਨਾਂ ਦੀ ਧੂੜ ਵਰਗੇ ਨਹੀਂ ਹੋਣਾ। ਅੱਧੇ ਲੋਕ ਜਥੇਦਾਰ ਨਹੀਂ ਮੰਨਦੇ, ਅੱਧੇ ਬਹੁਤੇ ਲੋਕ। ਦਮਦਮੀ ਟਕਸਾਲ ਲੈ ਲਓ, ਬੁੱਢਾ ਦਲ ਲੈ ਲਓ, ਬਿਧੀ ਚੰਦ ਛੀਨਾ ਲੈ ਲਓ, ਮੰਨਦੇ ਜਥੇਦਾਰ ਨੂੰ? ਕਦੀ ਨਹੀਂ ਮੰਨਦੇ। ਇਹ ਜਥੇਦਾਰ ਨਹੀਂ ਹੈਗਾ ਜੀ। ਇਸ ਕਰਕੇ ਇੱਥੋਂ ਅਕਾਲ ਤਖਤ ਦੇ ਉੱਤੇ ਦੀਵੇ ਜਗਾ ਕੇ ਚਲੇ ਜਾਣਾ, ਮੋਮਬੱਤੀਆਂ ਜਗਾ ਕੇ ਚਲੇ ਜਾਣਾ। ਦੀਵਾਲੀ ਨੂੰ ਅਸੀਂ ਤੇ ਬੰਦੀ ਛੋੜ ਦਿਵਸ ਨੂੰ ਅਸੀਂ ਰਲਗੱਡ ਨਹੀਂ ਕਰ ਸਕਦੇ, ਲੇਕਿਨ ਫੇਰ ਵੀ ਦੁਨੀਆ ਭਰ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ, ਆਪੋ ਆਪਣੇ ਤਰੀਕਿਆਂ ਦੇ ਨਾਲ ਵੱਖੋ ਵੱਖਰੇ ਨਾਵਾਂ ਨਾਲ ਮਨਾਇਆ ਜਾਂਦਾ ਵਾ। ਹਿੰਦੂ ਜਿਹੜੇ ਵੀਰ ਨੇ ਉਹ ਦੀਵਾਲੀ ਮਨਾਉਂਦੇ ਵੀ ਭਗਵਾਨ ਰਾਮਚੰਦਰ ਇਸ ਦਿਨ ਅਯੁੱਧਿਆ ਆਏ ਸੀ ਤੇ ਲੋਕਾਂ ਦੇ ਘਿਓ ਦੇ ਦੀਵੇ ਜਗਾ ਕੇ ਖੁਸ਼ੀ ਮਨਾਈ ਸੀਗੀ। ਅਸੀਂ ਬੰਦੀ ਛੋੜ ਦਿਵਸ ਦੀ ਗੱਲ ਕਰ ਲੈਂਦੇ ਵੀ ਇਸ ਦਿਨ ਗੁਰੂ ਸਾਹਿਬ ਅੰਮ੍ਰਿਤਸਰ ਆਏ ਸੀਗੇ ਜਾਂ ਰਿਹਾ ਹੋਏ ਸੀਗੇ ਤੇ ਬੁੱਢੇ ਬਹੁਤੀ ਜੀ।
ਪਰ ਪਰ ਆਰਪੀ ਸਿੰਘ ਹੋਣੀ ਕੀ ਕਹਿਣਾ ਚਾਹੁੰਦੇ ਆ ਇਸ ਪੂਰੇ ਮਾਮਲੇ 'ਚ?
ਆਰਪੀ ਸਿੰਘ ਹੋਰੀ ਜਿਹੜਾ ਵਾ ਉਹ ਮੁੱਦਾ ਲੈ ਕੇ ਚੱਲੇ ਨੇ ਬੰਦੀ ਸਿੰਘਾਂ ਦਾ ਵੀ ਮੈਂ ਵੇਖੋ ਜਿੰਨਾ ਚਿਰ ਤੱਕ ਗੁਰਿੰਦਰਪਾਲ ਸਿੰਘ ਭੁੱਲਰ ਰਿਹਾ ਨਹੀਂ ਹੋ ਦਿੰਦੇ, ਓਨਾ ਚਿਰ ਤੱਕ ਮੈਂ ਆਪਣੇ ਘਰ ਕੋਈ ਖੁਸ਼ੀ ਨਹੀਂ ਮਨਾਊਂਗਾ, ਮੈਂ ਦੀਵਾਲੀ ਨਹੀਂ ਮਨਾਊਂਗਾ। ਇਹਦਾ ਮਤਲਬ ਉੱਪਰੋਂ ਨੂੰ ਹਰੀ ਝੰਡੀ ਪੂਰੀ ਹੋ ਗਈ ਆ ਵੀ ਤੁਸੀਂ ਇਹ ਬਿਆਨ ਦੇ ਦਿਓ, ਅਸੀਂ ਕੰਮ ਕਰ ਦਿਆਂਗੇ ਤੇ ਸਿੱਖਾਂ ਦੀ ਆਪਾਂ ਹਮਦਰਦੀ ਲੈ ਲਈ। ਉਹਨਾਂ ਨੂੰ ਹਮਦਰਦੀ ਪੰਜਾਬ 'ਚ ਮਿਲੇ ਨਾ ਮਿਲੇ, ਤਰਨਤਾਰਨ 'ਚ ਮਿਲੇ ਨਾ ਮਿਲੇ, ਲੇਕਿਨ ਉਹਨਾਂ ਦੀ ਹਮਦਰਦੀ ਹੋਊਗੀ ਜਿੰਨੇ ਸਿੱਖ ਪੰਜਾਬ 'ਚ ਵਸਦੇ ਉਹਨੂੰ ਬਹੁਤੇ ਜਿਹੜੇ ਬਾਕੀ ਸਟੇਟਾਂ ਦੇ ਵਾਸਤੇ। ਪਿਛਲੀਆਂ ਜਦੋਂ ਵੋਟਾਂ ਪਈਆਂ ਸਿੱਖਾਂ ਨਾਲ ਮਦਦ ਨਹੀਂ ਕੀਤੀ। ਹੁਣ ਉਹਨਾਂ ਨੂੰ ਭਰਮਾ ਕੇ ਵੀ ਦੇ ਦੱਸ ਇਹ ਦੱਸਣਗੇ ਜੋਗ ਵੇਖੋ ਜੀ ਬੰਦੀ ਸਿੰਘ ਰਿਹਾ ਸੀ ਕੀਤੇ, ਦਵਿੰਦਰਪਾਲ ਭੁੱਲਰ ਨੂੰ ਸੀ ਰਿਹਾ ਕੀਤਾ ਸੀ, ਕਿੱਥੇ ਤੁਹਾਨੂੰ ਘੱਟ ਕੀਤੀ ਹੈ। ਪੰਜਾਬ ਦੀ ਗੱਲ ਤੇ ਹੈਗੀ ਆ, ਪੰਜਾਬੋਂ ਬਾਹਰਲੇ ਸਿੱਖਾਂ ਦੀਆਂ ਵੋਟਾਂ ਬਟੋਰਨ ਵਾਸਤੇ ਇਹ ਕੰਮ ਕਰਨਗੇ। ਅਸੀਂ ਕਹਿੰਦੇ ਤੁਸੀਂ ਵੋਟਾਂ ਬਟੋਰੋ, ਲੇਕਿਨ ਦਵਿੰਦਰਪਾਲ ਸਿੰਘ ਭੁੱਲਰ ਦਾ ਤੇ ਬੰਦੀ ਸਿੰਘਾਂ ਦਾ ਮਾਮਲਾ ਬਿਲਕੁਲ ਜੈਨੂਅਨ ਆ, ਉਹਦੇ ਤੇ ਪੂਰਨੇ ਪਾਏ ਜਾਣੇ ਚਾਹੀਦੇ। ਉਹਨੂੰ ਜਿਹੜੀ ਆ ਦੋ ਹਜ਼ਾਰ ਉੱਨੀ 'ਚ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ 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 ਪ੍ਰਵਾਨ ਕਰਨ ਕੀਤਾ ਜਾਣਾ ਚਾਹੀਦਾ, ਅਮਲੀ ਜਾਮਾ ਪਹਿਨਾਇਆ ਜਾਣਾ ਚਾਹੀਦਾ ਉਹਨੂੰ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।